ਸੰਗ ਲਾਤੀ ਇਹਨਾਂ ਸਾਰਿਆਂ ਨੇ, ਸੰਗ ਲਾਤੀ ਫਿਰੇ।
ਇਹ ਇੱਕ ਮਿੰਟ ਵੀਰ ਗੱਲ
ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਸ਼ਾਂਤ ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ। ਓ ਯਾਰ ਯਾਰ, ਇੱਕ ਮਿੰਟ, ਇੱਕ
ਕਿਉਂ ਕਿਉਂ ਲੜੇ ਸੀ? ਕਿਉਂ ਲੜੀਏ? ਅਸੀਂ ਆਪਣਾ ਕਰਦੇ ਆ।
ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ
ਸਾਡੇ ਹੱਕ ਦੀਆਂ ਨਾ ਲੜੋ ਸਾਡੇ ਵਾਸਤੇ।
ਉਹ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਅਗਰ ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ, ਤੁਹਾਨੂੰ ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਤਾਂ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਲੈਂਦੇ।
ਦਿੱਤੇ ਨਹੀਂ ਇਹਨੇ ਡਾਕਟਰ ਨੇ। ਦਿੱਤੇ ਨਹੀਂ ਇਹਨੇ ਦਵਾਈ।
ਅੱਟ ਟਾਈਮ
ਓ ਯਾਰ, ਇੱਕ ਮਿੰਟ।
ਕਿੱਦਾਂ ਕਰਦੀ ਹੋ ਯਾਰ? ਥੱਕ- ਮੈਨੂੰ ਉੱਥੇ ਤੁਰ ਕੇ ਸਮਰਾਲਾ ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਇਹਨਾਂ ਸਾਰਿਆਂ ਨੇ।
ਇਹ ਇੱਕ ਮਿੰਟ ਵੀਰ ਗੱਲ
ਸੰਗ ਲਾਤੀ ਫਿਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਸ਼ਾਂਤ ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ। ਓ ਯਾਰ ਯਾਰ, ਇੱਕ ਮਿੰਟ, ਇੱਕ
ਕਿਉਂ ਕਿਉਂ ਲੜੇ ਸੀ? ਕਿਉਂ ਲੜੀਏ? ਅਸੀਂ ਆਪਣਾ ਕਰਦੇ ਆ।
ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ
ਸਾਡੇ ਹੱਕ ਦੀਆਂ ਨਾ ਲੜੋ ਸਾਡੇ ਵਾਸਤੇ।
ਉਹ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਅਗਰ ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ, ਤੁਹਾਨੂੰ ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਤਾਂ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਲੈਂਦੇ।
ਦਿੱਤੇ ਨਹੀਂ ਇਹਨੇ ਡਾਕਟਰ ਨੇ। ਦਿੱਤੇ ਨਹੀਂ ਇਹਨੇ ਦਵਾਈ।
ਅੱਟ ਟਾਈਮ
ਓ ਯਾਰ, ਇੱਕ ਮਿੰਟ।
ਕਿੱਦਾਂ ਕਰਦੀ ਹੋ ਯਾਰ? ਥੱਕ- ਮੈਨੂੰ ਉੱਥੇ ਤੁਰ ਕੇ ਸਮਰਾਲਾ ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਇਹਨਾਂ ਸਾਰਿਆਂ ਨੇ।
ਇਹ ਇੱਕ ਮਿੰਟ ਵੀਰ ਗੱਲ
ਸੰਗ ਲਾਤੀ ਫਿਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਸ਼ਾਂਤ ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ। ਓ ਯਾਰ ਯਾਰ, ਇੱਕ ਮਿੰਟ, ਇੱਕ
ਕਿਉਂ ਕਿਉਂ ਲੜੇ ਸੀ? ਕਿਉਂ ਲੜੀਏ? ਅਸੀਂ ਆਪਣਾ ਕਰਦੇ ਆ।
ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ
ਸਾਡੇ ਹੱਕ ਦੀਆਂ ਨਾ ਲੜੋ ਸਾਡੇ ਵਾਸਤੇ।
ਉਹ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਅਗਰ ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ, ਤੁਹਾਨੂੰ ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਤਾਂ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਲੈਂਦੇ।
ਦਿੱਤੇ ਨਹੀਂ ਇਹਨੇ ਡਾਕਟਰ ਨੇ। ਦਿੱਤੇ ਨਹੀਂ ਇਹਨੇ ਦਵਾਈ।
ਅੱਟ ਟਾਈਮ
ਓ ਯਾਰ, ਇੱਕ ਮਿੰਟ।
ਕਿੱਦਾਂ ਕਰਦੀ ਹੋ ਯਾਰ? ਥੱਕ- ਮੈਨੂੰ ਉੱਥੇ ਤੁਰ ਕੇ ਸਮਰਾਲਾ ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ ਸੰਗ ਲਾਤੀ ਇਹਨਾਂ ਸਾਰਿਆਂ ਨੇ।
ਇਹ ਇੱਕ ਮਿੰਟ ਵੀਰ ਗੱਲ
ਸੰਗ ਲਾਤੀ ਫਿਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਸ਼ਾਂਤ ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ। ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ ਵੀਰ।
ਹਾਂਜੀ।
ਉਹ ਯਾਰ ਸ਼ਾਂਤ।
ਕਿਉਂ ਕਿਉਂ ਲੜੇ ਸੀ? ਕਿਉਂ ਲੜੀਏ?
ਯਾਰ, ਇੱਕ ਮਿੰਟ, ਇੱਕ ਮਿੰਟ।
ਵੀਰ ਜੀ, ਇਹ ਤੁਹਾਡੇ ਹੱਕਾਂ ਦੀਆਂ ਗੱਲ ਹੈ, ਤੁਹਾਡੇ ਹੱਕਾਂ ਦੀ ਹੈ।
ਅਸੀਂ ਆਪਣਾ ਕਰਦੇ ਆ ਖਾਂਦੇ ਆ। ਸਾਡੇ ਹੱਕ ਦੀਆਂ ਨਾ ਲੜੋ ਸਾਡੇ ਵਾਸਤੇ, ਸਾਡੇ ਵਾਸਤੇ ਨਾ ਲੜਿਓ ਜੀ,
ਉਹ ਵੀਰ ਮੇਰੇ,
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਇੱਕ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ,
ਫਿਰ ਤੁਸੀਂ ਲੋਕਾਂ ਤੋਂ ਕਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ ਆ, ਤੁਹਾਨੂੰ ਤੁਹਾਨੂੰ ਐਮਰਜੈਂਸੀ।
ਹੈਂ? ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ ਤੱਕ ਕੇ ਆਏ ਆ, ਹੈਂ, ਐਂ ਕਰਕੇ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਆ ਦਿੱਤੇ ਨਹੀਂ ਇਹਨੇ ਡਾਕਟਰਾਂ ਨੇ ਇਹ ਦਿੱਤੇ ਨਹੀਂ
ਇੱਕ ਦਿਨ ਪਹਿਲਾਂ ਲੈਂਦੇ,
ਉਹ
ਇਹਨੇ ਦਵਾਈ।
ਕਿਹੜਾ ਸੀ ਅਸੀਂ ਅੱਟ ਟਾਈਮ ਲਾਤੀ ਗੱਲਾਂ।
ਉਹ ਯਾਰ, ਇੱਕ ਮਿੰਟ, ਇੱਕ ਮਿੰਟ।
ਕੱਢ ਰਹੇ ਨੇ।
ਕਿੱਥੋਂ ਕਰਦੀ ਹੋਈ ਆ? ਥੱਕ- ਮੈਨੂੰ ਉੱਥੇ ਤੁਰ ਕੇ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ ਆਹ ਪੁਲਿਸ ਵਾਲੇ ਰੋਕਦੇ ਨੇ।
ਕਿੱਥੋਂ ਕਿੱਥੋਂ ਵੀਰ? ਤੁਹਾਡੇ ਨੂੰ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਖੜਨਾ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ, ਕੋਈ ਇੱਥੇ ਤੁਹਾਡੇ ਨਾਲ।
ਉਹ ਉਹ ਪੁਲਿਸ ਉਹ ਪੁਲਿਸ।